ਬੜਾ ਅੱਛਾ ਲੱਗ ਰਿਹਾ ਜੀ ਬੜੀ ਬੜਾ ਵੱਡਾ ਲੋਕਾਂ ਨੇ ਸਮਰਥਨ ਦਿੱਤਾ ਬਹੁਤ ਪਿਆਰ ਦਿੱਤਾ ਕਦੇ ਕਦੇ ਐਂ ਲੱਗਦਾ ਵੀ ਇੱਕ ਅਜੀਬ ਜਿਹਾ ਰਿਸ਼ਤਾ ਜੀ ਇੱਕ ਗਿੱਦੜਵੇ ਦੇ ਲੋਕਾਂ ਨਾਲ ਕਿਉਂਕਿ ਮੈਂ ਇਹ ਜਿਹੜਾ ਮੇਰਾ ਆਪਣਾ ਹਲਕਾ ਜੀ ਮੈਂ ਹਮੇਸ਼ਾ ਇਹਨੂੰ ਆਪਦੇ ਇੱਕ ਪਰਿਵਾਰ ਦੀ ਤਰ੍ਹਾਂ ਅਸੀਂ ਵਿੱਚ ਵਿੱਚ ਰਹੇ ਹਾਂ ਸਾਰਾ ਪਰਿਵਾਰ ਹੀ ਤੇ ਅੱਜ ਉਸ ਪਰਿਵਾਰ ਨੇ ਮੇਰਾ ਮੁੱਲ ਮੋੜਤਾ ਜੀ ਹਾਂ ਜਿਸ ਤਰ੍ਹਾਂ ਦੇਖੋ ਤੁਸੀਂ ਵੀ ਜਿੱਤੇ ਦੇ ਜਸ਼ਨ ਤੁਹਾਡੇ ਸਮਰਥਕ ਬਣਾ ਰਹੇ ਮਨਾ ਰਹੇ ਨੇ ਤੇ ਅੱਜ ਉਧਰ ਤੁਹਾਡੇ ਹਲਕੇ ਦੇ ਵਿੱਚ ਹੀ ਮਨਕੀਤ ਬਾਦਲ ਨੇ ਆਪਦੇ ਬੇਸ਼ੱਕ ਉਹ ਹਾਰ ਕੇ ਲੱਡੂ ਬੰਡੇ ਨੇ ਤੇ ਕਿਹਾ ਤੇ ਮੈਂ 2027 ਦੀਆਂ ਪ੍ਰਧਾਨ ਸਭਾ ਚੋਣਾਂ ਜਿਹੜਾ ਉਹਦਾ ਆਗਾਜ਼ ਕਰਤਾ ਕੀ ਕਹਿਣਾ ਚਾਹੋ ਸਰ ਮੇਰੇ ਕੋਲੇ ਤਾਂ ਤੁਸੀਂ ਨਿਊਜ਼ ਦੇ ਰਹੇ ਹੋ ਜੀ ਤੇ ਸਰ ਬਹੁਤ ਚੰਗੀ ਗੱਲ ਆ ਜੀ ਉਹ ਵੀ ਲੜ ਸਕਦੇ ਆ ਜੀ ਹਾਂ ਆਪਣਾ ਇੱਕ ਬੜਾ ਸੈਕੂਲਰ ਦੇਸ਼ ਆ ਜੀ ਕੋਈ ਵੀ ਚੋਣ ਲੜ ਸਕਦਾ ਉਹਨਾਂ ਨੂੰ ਵੀ ਵੈਲਕਮ ਇਸ ਬਾਰੇ ਮੈਂ ਕੋਈ ਟਿੱਪਣੀ ਨਹੀਂ ਕਰੂੰਗਾ ਜੀ ਕਿਉਂਕਿ ਉਹਨਾਂ ਨੇ ਬੀਜਪੀ ਨੂੰ ਨਹੀਂ ਚੋਣ ਉਹਨਾਂ ਨੇ ਲੜਨੀ ਆ ਤੇ ਹਜੇ ਟੂ अर्ਲੀ ਟੂ ਸੇ ਉਹਨਾਂ ਨੂੰ ਵਧਾਈ ਦੇਣਾ ਜਿਵੇਂ ਆਲ ਦਾ ਬੈਸਟ ਕਹਿਣਾ ਜੇ ਨਾਲ ਮੈਂ ਮੇਰੀ ਭੈਣ ਨਿਮਰਤ ਨੂੰ ਇਧਰਲੇ ਪਾਸੇ ਮੇਰੇ ਬਾਈ ਜੀ ਖੜੇ ਆ ਗੁਰਦੀਪ ਟੂਰ ਡਾਕਟਰ ਅਸਤਾ ਗੁਰਦੀਪ ਸਿੰਘ ਟੂਰ ਸਾਹਿਬ ਆ ਇਹਨਾਂ ਨੇ ਬਹੁਤ ਕੰਮ ਕੀਤਾ ਮੇਰੇ ਕਿਧਰੇ ਵੇ ਜਾ ਕੇ ਡੋਰ ਟੂ ਡੋਰ ਸਾਰੇ ਗਿਦਰਵੇ ਹਲਕੇ ਦੇ ਵਿੱਚ ਮੇਰੇ ਸ਼ਹਿਰ ਦੇ ਵਿੱਚ ਇਹ ਮੇਰੀ ਭੈਣ ਨਾਲ ਇਹਨਾਂ ਨੇ ਇੰਨਾ ਕੰਮ ਕੀਤਾ ਇਹ ਸਾਡੇ ਕਾਕਾ ਜੀ ਆ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜੀ ਐਨੀ ਮਿਹਨਤ ਕੀਤੀ ਔਰ ਇਹੋ ਜੇ ਵਰਕਰ ਸਹਿਬਾਨ ਹੁੰਦੇ ਆ ਜਿਹੜੇ ਇਹੋ ਜੇ ਜਨੂਨੀ ਬੰਦੇ ਹੁੰਦੇ ਆ ਜਿਹੜੇ ਜੀ ਪਾਰਟੀਆਂ ਦੇ ਵਿੱਚ ਪਾਰਟੀਆਂ ਇਹਨਾਂ ਇਹਨਾਂ ਲੋਕਾਂ ਕਰਕੇ ਸਟੈਂਡ ਕਰਦੀਆਂ ਪਾਰਟੀਆਂ ਜਿਨ੍ਹਾਂ ਨੇ 20 ਦਿਨ ਤੁਸੀਂ ਦੇਖੋ ਦਿਨ ਨਹੀਂ ਵੇਖਿਆ ਰਾਤ ਨਹੀਂ ਵੇਖਿਆ ਅਸੀਂ ਥੱਕ ਹਾਰ ਕੇ ਡਿੱਗ ਪੈਂਦੇ ਸੀ ਇਹਨਾਂ ਨੇ ਹੌਸਲਾ ਨਹੀਂ ਛੱਡਿਆ ਸਾਨੂੰ ਵੀ ਧੂਕੇ ਲੈ ਕੇ ਜਾਂਦੇ ਵੀ ਇੱਥੇ ਆ ਜਾਓ ਬਾਈ ਜੀ ਇੱਥੇ ਆ ਜਾਓ ਇਹਨਾਂ ਦੀ ਜਿੱਤ ਆ ਜੀ ਇਹ ਮੇਰੀ ਜਿੱਤ ਨਹੀਂ ਮੈਂ ਤਾਂ ਸ਼ਾਮ ਨੂੰ ਬੇਹਾਲ ਹੋ ਜਾਂਦਾ ਸੀ ਇਹਨਾਂ ਨੇ ਨਹੀਂ ਕਦੇ ਸੀ ਕੀਤੀ ਜੀ ਇਨਾਂ ਦੇ ਸਿਰ ਇਸੇ ਰਾਜਦਾ ਜੀ ਮੇਰੇ ਸਿਰ ਜਿਸ ਤਰ੍ਹਾਂ ਵਰਕਨਾਂ ਨੇ ਵੀ ਵਾਦੇ ਕਰੇ ਐ ਕਿ ਤਨਾ ਕਿਤੇ ਮਨਪ੍ਰੀਤ ਨੇ ਵੀ ਚੈਲੰਜ ਕਰਿਆ ਤੁਹਾਨੂੰ ਵੀ ਜੋੜ ਜਿਹਨੇ ਤੁਸੀਂ ਵਾਦੇ ਕਰੇ ਲੋਕਾਂ ਨਾਲ ਕਿਸ ਤਰ੍ਹਾਂ ਹੁਣ ਇਹ ਤਾਸਕ ਹੋ ਗਿਆ ਤੁਹਾਡੇ ਲਈ ਇਸ ਤਰ੍ਹਾਂ ਤੁਸੀਂ ਇਹਨੂੰ ਮਤਲਬ ਨੇਪਰੇ ਚੜਾਉਂਗੇ ਕਿੰਨਾ ਸਮਾਂ 2.5 ਸਾਲ ਦਾ ਸਮਾਂ ਤੇ ਉਹਨਾਂ ਨੇ ਸਾਨੂੰ ਮਤਲਬ ਚੈਲੰਜ ਕਰਿਆ ਵੀ ਮੈਂ ਮਤਲਬ ਆਉਣ ਵਾਲੀਆਂ ਵਿਧਾਨ ਸਭਾ ਦੇ ਵਿੱਚ ਚੋਂ ਲੜੂਆਂ ਤੇ ਸਟਾਈ ਨੂੰ ਜਿੱਤੂ ਕੀ ਕਹਿਣਾ ਚਾਹੁੰਦਾ ਦੇਖੋ ਮਨਪ੍ਰੀਤ ਸਿੰਘ ਬਾਲ ਸਾਹਿਬ ਦਾ ਮੈਂ ਦੋ ਤਿੰਨ ਦਿਨ ਹੋ ਗਏ ਉਹਦੇ ਇੱਕ ਬਿਆਨ ਸੁਣਿਆ ਸੀ ਉਹ ਕਹ ਰਹੇ ਸੀ ਵੀ ਡਿੰਪੀ ਹਮੇਸ਼ਾ ਓਵਰ ਕੌਨਫੀਡੈਂਟ ਹੋ ਜਾਂਦਾ ਜੀ ਕਿਉਂਕਿ ਉਹਨਾਂ ਦਾ ਨਾਤਾ ਬਹੁਤ ਰਿਹਾ ਅਸੀਂ ਇਕੱਠੇ ਰਹੇ ਹਾਂ 16 ਸਾਲ ਵੀ ਇਹਨੂੰ ਅਸਲ ਗਰਾਉਂਡ ਰਿਐਲਿਟੀ ਨਹੀਂ ਪਤਾ ਇਹਨੂੰ ਪਤਾ ਨਹੀਂ ਕਿ ਇਹ ਗਿੱਦੜਵੇ ਦੇ ਲੋਕ ਕੀ ਚਾਹੁੰਦੇ ਆ ਜੀ ਤੇ ਮੈਂ ਉਹਨਾਂ ਨੂੰ ਇੰਨੀ ਇੰਨੀ ਗੱਲ ਦੱਸੂ ਡਿੰਪੀ ਨੂੰ ਤਾਂ ਪਤਾ ਜੀ ਜੀ ਅੱਜ ਜਵੰਤ ਜਬਤ ਥੋੜੀ ਹੋਈ ਆ ਜੀ ਮੈਂ ਤਾਂ ਜੋ ਕਿਆ ਸੀ ਕਰਤਾ ਜੀ ਇਸ ਕਰਕੇ ਮੈਂ ਗਰਾਉਂਡ ਨਾਲ ਜੁੜਿਆ ਹੋਇਆ ਜੀ ਤੁਸੀਂ ਨਹੀਂ ਗਰਾਊਂਡ ਨਾਲ ਜੁੜੇ ਹੋ ਦੇ ਵਾਰੀ ਜਿਨ੍ਹਾਂ ਨੇ ਤੁਹਾਨੂੰ ਜਿੱਤਾਇਆ ਵਰਕਰਾਂ ਨੇ ਉਹਨਾਂ ਨੂੰ ਕੀ ਕਹਿਣਾ ਚਾਹੁੰਦਾ ਦੇਖੋ ਛੋਟੇ ਵਾਸਤੇ ਲਾਸਟ ਸਵਾਲ ਮੇਰਾ ਕੀ ਕਹਿਣਾ ਚਾਹੁੰਦਾ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ ਕਿਸ ਤਰ੍ਹਾਂ ਉਹਨਾਂ ਦੇ ਨਾਲ ਮੋਢੇ ਨਾਲ ਮੋਟਨ ਲਾ ਕੇ ਇਕੜੋ ਭਾਈ ਸਾਹਿਬ ਸਹੀ ਪੁੱਛੋ ਇਹ ਇਨ੍ਹਾਂ ਇਨ੍ਹਾਂ ਦੇ ਅੱਗੇ ਅਲਫ਼ਾਜ਼ ਖਤਮ ਹੋ ਜਾਂਦੇ ਆ ਜੀ ਬਸ ਜਿੰਨਾ ਸ਼ੁਕਰ ਕਰਾਣਾ ਜਿੰਨਾ ਇਹਨਾਂ ਦਾ ਮੈਂ ਧੰਨਵਾਦ ਕਰਾਂ ਉਹ ਵੀ ਥੋੜਾ ਪੈ ਜਾਂਦਾ ਹਜ਼ਾਰਾਂ ਕਰੋੜਾਂ ਬਾਰੀ ਵੀ ਜੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਸਿਰ ਝੁਕਾ ਕੇ ਉਹ ਵੀ ਇਹਨਾਂ ਅੱਗੇ ਥੋੜਾ ਪੈ ਜਾਂਦਾ ਜੀ ਇੰਨੀ ਇਹਨਾਂ ਨੇ ਮਿਹਨਤ ਕੀਤੀ ਹੈ ਸਾਰਾ ਸਿਰ ਇਹਨਾਂ ਸਿਰ ਜਾਂਦਾ ਜੀ ਗੱਲ